ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਹੈ ਜੀ।
ਪਿੰਡ?
ਉਗੋਕੇ ਜੀ।
ਹਾਂਜੀ, ਮੈਂ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਡੇਢ ਮਹੀਨੇ ਦੀ ਸੂਈ ਵੀ ਹੈ ਜੀ।
ਹਾਂਜੀ।
ਸਵਾ ਕੁ ਮਹੀਨੇ ਦੀ।
ਹਾਂਜੀ।
8 ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੈ ਜੀ, ਤੇ ਰੇਟ?
60,000 ਰੁਪਏ ਜੀ।
ਹਾਂਜੀ ਬਾਈ, ਦੂਜੀ ਵੈੜ ਦਾ?
8 ਲੀਟਰ ਦੁੱਧ ਹੈ ਜੀ।
ਹਾਂਜੀ।
20,000 ਰੁਪਏ ਰੇਟ ਹੈ ਜੀ।
ਠੀਕ ਹੈ ਜੀ, 8 ਲੀਟਰ ਦੁੱਧ ਹੈ ਜੀ।
ਹਾਂਜੀ।
ਠੀਕ ਹੈ ਜੀ, ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਤੀਜੀ ਦਾ ਦੱਸੋ ਜੀ।
13।
ਹਾਂਜੀ, 13 ਲੀਟਰ।
13 ਲੀਟਰ ਦੁੱਧ ਤਿਆਰ ਹੈ ਜੀ।
ਹਾਂਜੀ।
ਸੀਲ ਠੰਡੀ ਹੈ ਜੀ।
ਠੀਕ ਹੈ ਜੀ।
ਊਂ ਡਰਦੀ ਹੈ ਜ਼ਰੂਰ।
ਠੀਕ ਹੈ ਜੀ, ਤੇ ਬੱਚਾ?
ਬੱਚਾ ਹੈ ਨਹੀਂ ਜੀ।
ਕਿੰਨਾ ਕੁ ਟਾਈਮ ਹੋਇਆ ਸੂਈ ਨੂੰ ਉਹਨੂੰ?
ਸੂਈ ਨੂੰ ਸਾਰਾ ਡੇਢ ਪੌਣੇ 2 ਮਹੀਨੇ ਹੋਏ ਜੀ।
ਰੇਟ?
35,000 ਰੁਪਏ ਜੀ।
ਰੇਟ 35,000 ਭਰਾ, ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਤਿੰਨ ਨਗ ਵਿਕਾਊ ਆ, ਤਿੰਨੇ ਹੀ ਵਿਕਾਊ ਆ। ਠੀਕ ਹੈ ਜੀ, ਇੱਕ ਮੱਝ ਤੇ ਦੋ ਗਾਵਾਂ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.